ਅੱਜ ਹਲਕਾ ਵਿਧਾਇਕ ਕਰਮਬੀਰ ਸਿੰਘ ਘੁੰਮਣ ਤਲਵਾੜਾ 'ਚ ਬਣੇ ਸੀ ਪਾਈਟ ਕੈਂਪ ਵਿੱਚ ਪਹੁੰਚੇ ਅਤੇ ਉਹਨਾਂ ਦੱਸਿਆ ਕਿ ਇਸ ਕੈਂਪ ਵਿੱਚ ਟ੍ਰੇਨਿੰਗ ਤੇ ਤਿੰਨ ਮਹੀਨਿਆਂ ਲਈ ਨੌਜਵਾਨ ਆਏ ਹਨ। ਉਹਨਾਂ ਦੇ ਵਿੱਚ ਹੁਸ਼ਿਆਰਪੁਰ ਦੇ ਬੱਚਿਆਂ ਦੀ ਅੱਜ ਤੋਂ ਫਿਜ਼ੀਕਲ ਟੈਸਟ ਦੀ ਤਿਆਰੀ ਦੀ ਸ਼ੁਰੂਆਤ ਕੀਤੀ ਗਈ ਹੈ। ਪੰਜਾਬ ਸਰਕਾਰ ਵੱਲੋਂ ਸਾਰਿਆਂ ਬੱਚਿਆਂ ਨੂੰ ਸਹੂਲਤਾਂ ਦਿੱਤੀਆਂ ਜਾ ਰਹੀਆਂ ਹਨ। ਖਾਣੇ ਦੀ ਤਾਂ ਰਹਿਣ ਦੇ ਪ੍ਰਬੰਧ ਬਿਲਕੁਲ ਮੁਫਤ ਕੀਤੇ ਜਾਂਦੇ ਹਨ, ਤਾਂ ਕਿ ਜੋ ਇਹ ਬੱਚੇ ਨੇ ਅੱਗੇ ਜਾ ਕੇ ਸਾਡੇ ਦੇਸ਼ ਤੇ ਪੰਜਾਬ ਦਾ ਭਵਿੱਖ ਬਣ ਸਕਣ ਅਤੇ ਨਾਮ ਰੋਸ਼ਨ ਕਰ ਸਕਣ। ਉਹਨਾਂ ਨੇ ਕਿਹਾ ਕਿ ਸਾਨੂੰ ਬਹੁਤ ਖੁਸ਼ੀ ਹੈ, ਇਹ ਸੀ ਪਾਈਟ ਕੈਂਪ ਸਾਡੀ ਕੰਢੀ ਦੇ ਇਲਾਕੇ ਦੇ ਵਿੱਚ ਹੈ, ਜਿਸ ਦਾ ਭਰਪੂਰ ਫਾਇਦਾ ਸਾਡੇ ਬੱਚਿਆਂ ਨੂੰ ਹੋ ਰਿਹਾ ਹੈ। ਇਸ ਤੋਂ ਇਲਾਵਾ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਅੱਜ ਖੁਸ਼ੀ ਦਾ ਦਿਨ ਵੀ ਹੈ ਕਿ ਮੈਨੂੰ ਪਹਿਲੀ ਵਾਰ ਸਾਡੇ ਤਲਵਾੜਾ ਦੇ ਵਿੱਚ ਜਿਹੜਾ ਸੀ ਪਾਈਟ ਬਣਿਆ, ਉਹਦੇ ਵਿੱਚ ਆਉਣ ਦਾ ਮੌਕਾ ਮਿਲਿਆ ਔਰ ਮੈਂ ਸਾਰੇ ਸਟਾਫ ਦਾ, ਖਾਸ ਕਰਕੇ ਸਾਡੇ ਇੰਚਾਰਜ ਸਰਦਾਰ ਗੁਰਨਾਮ ਸਿੰਘ ਜੀ, ਉਹਨਾਂ ਦੀ ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦਾ। ਔਰ ਜਿੰਨੇ ਵੀ ਸਾਡੇ ਇੱਥੇ ਸਿਖਲਾਈ ਵਾਲੇ ਬੱਚੇ ਆਏ ਨੇ, ਜਿਨ੍ਹਾਂ ਨੇ ਤਿੰਨ ਤਿੰਨ ਮਹੀਨੇ ਦੀ ਟ੍ਰੇਨਿੰਗ ਲੈਣੀ ਹੈ ਜੋਬ ਦੇ ਵਾਸਤੇ, ਭਰਤੀ ਹੋਣ ਵਾਸਤੇ, ਆਰਮੀ ਦੀ, ਸੀ ਆਰ ਪੀ ਐਫ ਦੀ ਜਾਂ ਨੇਵੀ ਦੀ ਕੋਈ ਭਰਤੀ ਵਾਸਤੇ, ਇੱਥੇ ਬੱਚੇ ਜਿਹੜੇ ਸਾਡੇ ਤਿੰਨ ਮਹੀਨੇ ਦਾ ਕੋਰਸ ਕਰਨ ਵਾਸਤੇ ਇੱਥੇ ਆਏ ਨੇ, ਉਹਨਾਂ ਦਾ ਵੀ thanks ਕਰਨਾ, ਉਹਨਾਂ ਦੇ ਪਰਿਵਾਰਾਂ ਦਾ ਵੀ thanks ਕਰਦੇ ਹਾਂ। ਔਰ ਪੰਜਾਬ ਸਰਕਾਰ ਵੱਲੋਂ ਜਿੱਥੇ ਸਾਰੀਆਂ ਸਹੂਲਤਾਂ ਇਹਨਾਂ ਬੱਚਿਆਂ ਨੂੰ ਦਿੱਤੀਆਂ ਜਾ ਰਹੀਆਂ ਨੇ, ਖਾਣੇ ਦਾ ਪ੍ਰਬੰਧ ਆ, ਰਹਿਣ ਦਾ ਪ੍ਰਬੰਧ ਆ, ਬਿਲਕੁਲ ਫ੍ਰੀ ਦੇ ਵਿੱਚ ਸਾਰਾ ਕੁਝ ਬੱਚਿਆਂ ਨੂੰ ਦਿੱਤਾ ਜਾਵੇਗਾ, ਤਾਂ ਜੋ ਜਿਹੜੇ ਸਾਡੇ ਬੱਚੇ ਨੇ ਅੱਗੇ ਜਾ ਕੇ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਭਵਿੱਖ ਬਣ ਸਕਣ। ਔਰ ਪੰਜਾਬ ਸਰਕਾਰ ਵੱਲੋਂ ਹਰ ਸਹੂਲਤ ਇਹਨਾਂ ਬੱਚਿਆਂ ਦੇ ਵਾਸਤੇ ਦਿੱਤੀ ਜਾਵੇਗੀ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਸਾਡੇ ਕੰਢੀ ਦੇ ਇਲਾਕੇ ਦੇ ਵਿੱਚ ਜਿਹੜੀ ਇਹ ਚੀਜ਼ ਬਣੀ ਹੈ ਔਰ ਇਹਦਾ ਭਰਪੂਰ ਫਾਇਦਾ ਸਾਡੇ ਬੱਚਿਆਂ ਨੂੰ ਜਿਹੜਾ ਹੋ ਰਿਹਾ।
ਸਰ, ਅ, ਕਾਫੀ ਦੇਰ ਤੋਂ ਇਹ ਇਮਾਰਤ ਜਿਹੜੀ ਬਣ ਚੁੱਕੀ ਹੈ ਤੇ ਹੁਣ ਕਈ ਜਗ੍ਹਾ ਤੋਂ ਖਰਾਬ ਚੱਲ ਰਹੀ ਹੈ। ਜੇ ਇਹਨਾਂ ਨੇ ਤੁਹਾਨੂੰ ਕੁਝ ਦਿੱਤੀਆਂ ਵੀ ਹੋਣੀਆਂ ਵੀ ਸਾਨੂੰ ਇਹ ਮੰਗਾਂ ਹੈਗੀਆਂ, ਤੇ ਇਹਨਾਂ ਬਾਰੇ ਨਿਪਟਾਰੇ ਦੀ ਕੀ ਤੁਹਾਡੀ?
ਬਿਲਕੁਲ ਜੀ, ਉਹਨੇ ਸਾਨੂੰ ਦੱਸਿਆ ਕਿ ਕੁਝ ਕਮੀਆਂ ਪੇਸ਼ੀਆਂ ਇਸ ਬਿਲਡਿੰਗ ਦੇ ਵਿੱਚ ਹੈਗੀਆਂ ਔਰ ਜਲਦੀ ਸਰਕਾਰ ਤੱਕ ਜਿਹੜੀ ਉਹਨਾਂ ਦੀ ਮੰਗ ਹੈ ਲੈ ਕੇ ਜਾਵਾਂਗੇ ਔਰ ਉਹਨਾਂ ਨੂੰ ਹੱਲ ਵੀ ਕਰਵਾਵਾਂਗੇ, ਕਿਉਂਕਿ ਜਿਹੜੀ ਬਿਲਡਿੰਗਸ ਨੇ ਜਾਂ ਹੋਰ ਚੀਜ਼ਾਂ ਨੇ, ਇਹਨਾਂ ਨੂੰ ਸਾਂਭਣਾ ਸਰਕਾਰ ਦੀਆਂ ਜ਼ਿੰਮੇਵਾਰੀ ਹੁੰਦੀਆਂ ਔਰ ਅਸੀਂ ਜ਼ਿੰਮੇਵਾਰੀ ਦੇ ਨਾਲ ਜਿਹੜੀਆਂ ਕੋਈ ਕਮੀਆਂ ਪੇਸ਼ੀਆਂ ਨੇ ਉਹਨਾਂ ਨੂੰ ਦੂਰ ਕਰਵਾਵਾਂਗੇ।
ਸਰ ਵੇਖੋ, ਇਹ ਉਹਨਾਂ ਦੇ ਹਲਕੇ 'ਚ ਕੈਂਪ ਚੱਲ ਰਿਹਾ ਵਿਧਾਨ ਸਭਾ ਹਲਕਾ ਦਸੂਹਾ 'ਚ। ਅਸੀਂ ਐਮ ਐਲ ਏ ਸਾਹਿਬ ਨੂੰ ਬੇਨਤੀ ਕੀਤੀ ਸੀ, ਉਹਨਾਂ ਨੇ ਸਾਡੀ ਮੰਗ ਨੂੰ ਪ੍ਰਵਾਨ ਕਰਦੇ ਹੋਏ ਆਏ ਨੇ ਔਰ ਉਹ ਬੜੇ ਖੁਸ਼ ਹੋਏ ਨੇ। ਉਹਨਾਂ ਦਾ ਵੀ ਇਹ ਫਸਟ ਟਾਈਮ, ਪਹਿਲਾ ਹੀ ਰਾਊਂਡ ਵਿਜ਼ਿਟ ਹੈ ਸੀ ਪੈਡ ਦਾ। ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਕੇ ਗਏ ਨੇ। ਉਹਨਾਂ ਨੇ ਸਾਨੂੰ ਪੁੱਛਿਆ, ਦੱਸੋ ਤੁਹਾਡੀ ਕੋਈ ਸਮੱਸਿਆ? ਛੋਟੀ ਮੋਟੀਆਂ ਜੋ ਸਾਡੀਆਂ ਸਮੱਸਿਆ ਸੀ, ਉਹਨਾਂ ਸੁਣੀ ਹੈ ਔਰ ਆਉਣ ਵਾਲੇ ਟਾਈਮ 'ਚ ਉਹਨੂੰ ਹੱਲ ਕਰਨ ਦਾ ਉਹਨਾਂ ਯਕੀਨ ਦਵਾਇਆ। ਉਹ ਬਹੁਤ ਵਧੀਆ ਲੱਗਿਆ। ਜਿਵੇਂ ਹੁਸ਼ਿਆਰਪੁਰ ਵਾਲੇ ਬੱਚਿਆਂ ਦਾ ਨਵੰਬਰ 'ਚ ਫਿਜ਼ੀਕਲ ਟੈਸਟ ਹੋਣਾ, ਉਹ ਟੈਸਟ ਦੀ ਅੱਜ ਤਿਆਰੀ ਦੀ ਸ਼ੁਰੂਆਤ ਸੀ ਔਰ ਉਹਨਾਂ ਦੇ ਆਉਣ ਨਾਲ ਸਾਨੂੰ ਵੀ ਬਹੁਤ ਅੱਛਾ ਲੱਗਾ ਔਰ ਬੱਚਿਆਂ ਨੂੰ ਵੀ ਬਹੁਤ ਵਧੀਆ ਮੋਟੀਵੇਸ਼ਨ ਲੈਕਚਰ ਮਿਲਿਆ।
ਸਰ, ਸੀਪੈਟ ਕੈਂਪ ਦੇ ਜਿੰਨੇ ਵੀ ਤੁਹਾਡਾ ਸਮੂਹ ਟੀਮ ਹੈ ਆਪਣੀ ਅ, ਅਧਿਆਪਕ ਸਾਹਿਬਾਨ ਦੀ, ਤੇ ਇਹਦੇ ਵੱਲੋਂ ਕੋਈ ਅ, ਵਿਸ਼ੇਸ਼ ਉਪਰਾਲੇ ਜਿਹੜੇ ਹੈ ਬੱਚਿਆਂ ਲਈ, ਜਿੱਦਾਂ ਤੁਸੀਂ ਕਹਿ ਲਓ ਫਿਜ਼ੀਕਲੀ ਜਾਂ ਰਿਟਨ ਲਈ ਤਾਂ ਹੋ ਹੀ ਗਿਆ ਟੈਸਟ, ਤੇ ਮੈਡੀਕਲੀ ਵੀ ਕੋਈ?
ਹਾਂਜੀ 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 ਵੇਖੋ ਸਰ, ਇੱਥੇ ਰੂਟੀਨ 'ਚ ਦੋ ਟਾਈਮ ਅਗਰ ਰਿਟਨ ਦੀ ਤਿਆਰੀ ਹੋ ਰਹੀ ਹੈ, ਉਹਦੇ ਵਿੱਚ ਵੀ ਵੀਕਲੀ ਟੈਸਟ ਲੈ ਕੇ ਜਿਹੜੇ ਬੱਚੇ ਜ਼ਿਆਦਾ ਵੀਕ ਹੈ ਉਹਨਾਂ ਨੂੰ ਐਕਸਟਰਾ ਮਤਲਬ ਕਲਾਸ ਲਾਈ ਜਾਂਦੀ ਹੈ। ਇਸੇ ਤਰੀਕੇ ਨਾਲ ਫਿਜ਼ੀਕਲ 'ਚ ਜਿਹੜੇ ਬੱਚੇ ਵੀਕ ਹੈ, ਦੋ ਟਾਈਮ 'ਤੇ ਰੂਟੀਨ 'ਚੋਂ ਪੀ ਟੀ ਕਰਨਗੇ, ਇੱਕ ਟਾਈਮ ਵਿੱਚ ਇੱਕ ਮਤਲਬ ਚੌਵੀ ਘੰਟੇ 'ਚ ਇੱਕ ਘੰਟਾ ਤੇ ਉਹਨਾਂ ਦੀ ਇੱਕ ਐਕਸਟਰਾ ਵੀਕ ਪੀ ਟੀ ਕਰਵਾਈ ਜਾਂਦੀ, ਮਤਲਬ ਐਕਸਟਰਾ ਉਹਨਾਂ ਨੂੰ ਮਤਲਬ ਡੋਜ਼ ਦਿੱਤੀ ਜਾਂਦੀ ਹੈ। ਔਰ ਜੋ ਮੈਡੀਕਲ ਦੀ ਸਹੂਲਤ ਹੈ, ਜਿਵੇਂ ਸਾਡੇ ਕੋਲ ਇੱਕ ਡੇਰਾ ਬਾਬਾ ਨਾਨਕ ਕੈਂਪ ਆ, ਉਹ ਨਾਲ ਹੀ ਆਰਮੀ ਯੂਨਿਟ ਆ, ਉਹਨਾਂ ਦੇ ਜੋ ਰੈਜੀਮੈਂਟਲ ਮੈਡੀਕਲ ਅਫਸਰ ਆ ਉਹ ਆ ਕੇ ਕਰਦੇ ਨੇ। ਇੱਥੇ ਵੀ ਅਸੀਂ ਹੁਸ਼ਿਆਰਪੁਰ ਸਿਵਲ ਸਰਜਨ ਨਾਲ ਗੱਲ ਕਰਕੇ ਅਤੇ ਉਹਨਾਂ ਦੇ ਡਾਕਟਰ ਸਾਹਿਬ ਆਉਂਦੇ ਔਰ ਪ੍ਰੀ ਮੈਡੀਕਲ ਚੈੱਕ ਹਰ ਭਰਤੀ ਤੋਂ ਪਹਿਲੇ ਕਰਵਾਈਦਾ।
ਸਰ, ਤੁਹਾਡਾ ਕੰਢੀ ਖੇਤਰ ਦੇ ਲੋਕਾਂ ਨੂੰ ਕੀ ਅਪੀਲ ਹੈ?
ਸਾਡੀ ਕੰਢੀ ਖੇਤਰ ਦੇ ਲੋਕਾਂ ਨੂੰ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਮਤਲਬ ਸਾਡੇ ਕੈਂਪ 'ਚ ਆਓ, ਆਰਮੀ ਜੁਆਇਨ ਕਰੋ ਔਰ ਇਹ ਲੋਕਾਂ ਦਾ ਵਧੀਆ ਰੁਝਾਨ ਹੈ ਔਰ ਆਰਮੀ ਜਾਏਗਾ ਬੱਚਾ, ਉਹ ਨਸ਼ਿਆਂ ਤੋਂ, ਮਾੜੀ ਸੰਗਤ ਤੋਂ ਬਚੇਗਾ, ਇੱਕ ਵਧੀਆ ਡਿਸਪਲਨ, ਇੱਕ ਵਧੀਆ ਦੇਸ਼ ਭਗਤ ਬਣੇਗਾ।